ਅੱਜ ਸਵੇਰੇ ਤਕਰੀਬਨ 10 ਵਜੇ ਬੱਸ ਸਟੈਂਡ ਦੇ ਉੱਤੇ ਜਿਹੜੇ ਬੱਸਸ ਦੇ ਅਡਾ ਇੰਚਾਰਜ ਨੇ ਕਮਲਪ੍ਰੀਤ ਸਿੰਘ ਨੇ ਸਾਨੂੰ ਰਿਪੋਰਟ ਕੀਤਾ ਜੋ ਕਿ ਆਪ ਮਝਿੱਠਾ ਦੇ ਰਹਿਣ ਵਾਲੇ ਅਮਰਸਰ ਰੂਰਲ ਦੇ ਔਰ ਅਡਾ ਚਾਤ ਨੇ ਕਾਲੋ ਟਰਾਂਸਪੋਰਟ ਕੰਪਨੀ ਦੇ ਕਿ ਤਕਰੀਬਨ 10 ਵਜੇ ਤਿੰਨ ਲੋਕਾਂ ਨੇ ਉਹਨਾਂ ਦੇ ਜਿਹੜਾ ਸਾਥੀ ਹੈ ਮੱਖਣ ਸਿੰਘ ਉੱਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਉੱਥੋਂ ਭੱਜ ਗਏ ਇਹ ਉਸ ਮਕਰਨ ਸਿੰਘ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਜਾ ਗਿਆ ਕਿੱਥੇ ਉਹਨਾਂ ਨੂੰ ਦੀ ਡੈਥ ਹੋ ਗਈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅਸੀਂ ਸਾਰੇ ਟਰੈਕ ਕੀਤੀਆਂ ਇਹ ਚੀਜ਼ਾਂ ਇਹਦੇ ਜਿਹੜੀ ਇਹਨਾਂ ਨੂੰ ਕੋਈ ਪ੍ਰਾਣੀ ਥ੍ਰੈਟ ਸੀ ਉਹਦੇ ਸਬੰਧ ਚ ਮਜੀਠਾ ਥਾਣੇ ਦੇ ਵਿੱਚ ਅਮਰਸਰ ਰੂਰਲ ਚ ਕੇਸ ਰਿਸਟਰਡ ਹੈ ਉਹਨੂੰ ਵੀ ਅਸੀਂ ਸਾਰਾ ਦੇਖ ਰਹੇ ਹਾਂ ਬਾਕੀ ਵੀ ਪਰਸਨਲ ਐਂਗਲ ਦੇਖ ਰਹੇ ਹਾਂ ਸਾਰਾ ਟੈਕਨੋਲੋਜੀਕਲੀ ਔਰ ਜਿਹੜੀ ਹਿਊਮਨ ਇੰਟ ਵੀ ਇਕੱਠੀ ਕੀਤੀ ਗਈ ਹੈ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਔਰ ਬੜੇ ਕਲੀਅਰ ਸਾਨੂੰ ਪਿਕਚਰਸ ਮਿਲ ਚੁੱਕੀਆਂ ਹੈ ਕਿ ਕੌਣ ਹਮਲਾਵਰ ਸੀਗੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਕਿਸੇ ਵੀ ਟਾਈਮ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਸਾਰਾ ਇਹ ਕੇਸ ਜਿਹੜਾ ਹੈ ਟਰੇਸ ਹੋ ਜਾਏਗਾ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਸਾਡਾ ਕੋਈ ਵੀ ਜਿੰਨੇਸ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਇਸ ਬਾਰੇ ਕ੍ਰਾਈਮ ਡੈਫੀਨਿਟਲੀ ਹੋ ਜਾਂਦਾ ਕਿਉਂਕਿ ਸੋਸਾਇਟੀ ਦੇ ਵਿੱਚ ਇਹ ਉਦਰਤੀ ਗੱਲ ਹੈ ਕਿਤੇ ਨਾ ਕਿਤੇ ਇਹੋ ਜੀ ਗੱਲ ਰਹਿ ਜਾਂਦੀ ਹੈ ਕਿ ਜਿਸ ਨਾਲ ਕਿ ਐਨੀਮੀਟੀ ਹੁੰਦੀ ਹੈ ਉਹ ਬਟ ਅਸੀਂ ਇਸ ਗੱਲਬਾਤ ਤੇ ਪੂਰੇ ਬਚਨਬਾਦ ਦਾ ਕਿ ਬਹੁਤ ਜਲਦੀ ਇਹਨੂੰ ਵੀ ਟ੍ਰੇਸ ਕੀਤਾ ਜਾਏਗਾ ਔਰ ਉਹਨਾਂ ਨੂੰ ਵਾਜਬ ਜਿਹੜੇ ਕਾਨੂੰਨੀ ਜਿਹੜੀ ਉਹਨਾਂ ਦੇ ਖਾਰਵਾਈ ਕੀਤੀ ਜਾਏਗੀ